गुरु नानक देव जी जहाँ जहाँ सीखे बड़ी जहाँ उनकी बाहर बनी जहाँ शेख बहादुर जी महाराज जहाँ जहाँ गए उसको देकर सोच रिपन जाए और जहाँ गुरुदेव जी जी का जो जुड़ा हुआ है उसको महेश निकल ਉਹ ਬੀਕੇਐਸ ਤੇ ਪਹੁੰਚੋ ਜੋ ਨਗਰ ਕਿਰਤ ਦੇ ਵਿੱਚ ਗੁਰੂ ਸਾਹਿਬਾਂ ਦੀਆਂ ਨਿਸ਼ਾਨੀਆਂ ਜੇ ਤੱਤਾ ਮੰਨਦਾ ਦੀਵਸੀ ਤੇ ਹੱਥ ਲਿਖਤ ਰੂਪ ਉਹ ਉਹਦੇ ਖੇਤ ਨੂੰ ਫਾਟਣਾ ਨਗਰ ਕੀਰਤ ਦੇ ਚਾਏ ਉਹ ਸਿੰਘ ਸਾਹਿਬ ਇੱਕ ਜਥੇਬੰਦੀਆਂ ਸਭਾ ਸੁਸਾਇਟੀਆਂ ਗੁਰੂ ਕੀਆ ਸੰਸਾਰ ਤੇ ਗੁਰੂ ਤੇ ਸਿੱਖਾਂ ਨੂੰ ਬੀਬੀ ਕੋਲਾ ਜੀ ਭਲਾਈ ਕੈਂਪਟਰਸ ਸ੍ਰੀ ਅਮਰਸਰ ਭਾਈ ਸਾਹਿਬ ਭਾਈ ਗੋਰੀ ਕਬਾਲ ਸਿੰਘ ਜੀ ਅਤੇ ਸਮੂਹ 라ਗੀ ਜਥੇਵਾਂ ਵੱਲੋਂ ਸਹਿਯੋਗੀਆਂ ਵੱਲੋਂ ਜੀ ਆਇਆਂ ਨੂੰ ਜੀ ਸਾਹਿੱਤ ਜਿਹੜਾ ਸਾਹਿੱਤ ਦੇ ਆ ਜਿਓ ਦੱਸੋ ਕਿ ਚੱਲ ਪਿਆ ਕਰੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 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 ਗੁਰੂ ਗ੍ਰੰਥ ਸਾਹਿਬ ਜੀ ਸਤਿ ਸ਼੍ਰੀ ਅਕਾਲ ਗੰਗੂ ਦੇ ਪੰਜ ਪਿਆਰੇ ਧੰਗੂ ਦੇ ਪੰਜ ਪਿਆਰੇ ਪੰਜ ਪਿਆਰੇ ਗੰਗੂ ਦੇ ਪਿਆਰੇ ਗੰਗੂ ਦੇ ਪੰਜ ਪਿਆਰੇ ਧੰਗੂ ਗੁਰੂਆਂ ਦੇ ਪਾਤਸ਼ਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਗੋ ਸ਼੍ਰੀ ਗੁਰ ਮੰਦਰ ਜੀ ਪਟਨਾ ਸਾਹਿਬ ਜੀ ਦੀ ਕਮੇਟੀ ਦਾ ਉਥੋਂ ਦੇ ਸਿੰਘ ਸਾਹਿਬਾਂ ਦਾ ਪੰਜ ਪਿਆਰਿਆਂ ਦਾ ਪੰਜ ਨਿਸ਼ਾਨੀਆਂ ਦਾ ਬਹੁਤ ਵੱਡਾ ਉਪਰਾਲਾ ਜੋ ਜਾਗਰਤੀ ਯਾਤਰਾ ਦੇ ਰੂਪ ਵਿੱਚ ਨਗਰ ਕੀਰਤਨ ਪਗੋ ਸ਼੍ਰੀ ਗੁਰ ਮੰਦਰ ਜੀ ਪਟਨਾ ਸਾਹਿਬ ਤੋਂ ਅਨੇਕਾਂ ਜਗ੍ਹਾ ਤੇ ਹਾਜ਼ਰੀਆਂ ਲਵਾਉਂਦੇ ਹੋਏ ਅੱਜ ਅੰਮ੍ਰਿਤਸਰ ਪਹੁੰਚਿਆ ਹੈ ਤੇ ਔਰ ਵੱਡੀ ਗੱਲ ਇਸ ਨਗਰ ਕੀਰਤਨ ਜੀ ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਸਰੂਪ ਵੀ ਵਿਰਾਜਮਾਨ ਹਨ ਗੁਰੂ ਗ੍ਰੰਥ ਸਾਹਿਬ ਜੀ ਤੇ ਬਾਬਾ ਦੀਪ ਸਿੰਘ ਜੀ ਦੇ ਇਤਿਹਾਸਕ ਸ਼ਸਤਰ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸਕ ਸ਼ਸਤਰ ਗੁਰੂ ਤੇਗ ਬਹਾਦਰ ਜੀ ਦਾ ਕੜਾ ਤੇ ਹੋਰ ਇਤਿਹਾਸਕ ਸ਼ਸਤਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸਕ ਸ਼ਸਤਰ ਉਹ ਵੀ ਸਾਰੇ ਨਾਲ ਦਰਸ਼ਨ ਕਰਵਾਏ ਜਾ ਰਹੇ ਨੇ ਸੰਗਤਾਂ ਨੂੰ ਬੀਬੀ ਕੋਲਾ ਜੀ ਭਲਾਈ ਕੇਂਦਰ ਵਿਖੇ ਨਗਰ ਕੀਰਤਨ ਜੋ ਵੱਡੇ ਭਾਗ ਸਾਡੇ ਉਹਨਾਂ ਨੇ ਸਮਾਂ ਇੱਥੇ ਬਖਸ਼ਿਸ਼ ਕੀਤਾ ਤੇ ਕੱਲ ਐਤਵਾਰ ਵੀ ਸਰੇ ਤੇ 6 ਤੋਂ 7 ਕੀਰਤਨ ਹੋਏਗਾ 7 ਤੋਂ 8 ਤਾਨਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪਾਪਾ ਜੀ ਦੇ ਬਾਬਾ ਦੀਸੀ ਜੀ ਦੇ ਹੱਥ ਲੈ ਕੇ ਸਰੂਪ ਦੇ ਸੰਤਾਂ ਨੂੰ ਦਰਸ਼ਨ ਕਰਾਇਆ ਜਾਣਗੇ ਇਤਿਹਾਸਕ ਸ਼ਸ਼ਤਰਾਂ ਦੇ ਵੀ ਨੇੜੇ ਤੋਂ ਦਰਸ਼ਨ ਤੇ ਇਹ ਸਾਡੇ ਵੱਡੇ ਭਾਗ ਅਸੀਂ ਜੀ ਆਇਆਂ ਕਹਿੰਦੇ ਆ ਇਸ ਨਗਰ ਕੀਰਤਨ ਨੂੰ ਰੋਮ ਰੋਮ ਤਾ ਇੱਥੇ ਨਵੇਂ ਪਿੰਡ ਦੇ ਇੱਕ ਨਵੇਂ ਸੈਟਰ ਗਾਇਟ ਹੈਗਾ ਉਹ ਸ਼ੇਰਿਆਗੋਂ ਅਨੰਦਪੁਰ ਸਾਹਿਬ ਚੱਲੇ ਪਾਣੇ ਆ 8 6 ਤੋਂ 8 ਸਮੇਂ ਇੱਥੇ ਸੰਗਤਾਂ ਵਾਸਤੇ 8 ਨਹੀਂ ਤੇ 8:30 ਵਜੇ ਅਨੰਦਪੁਰ ਸਾਹਿਬ ਚੱਲੇ ਪਾਣੇ ਸੰਗਤਾਂ ਸਵੇਰੇ 8:00 ਵਜੇ ਸੰਗਤਾਂ ਸਵੇਰੇ ਆਂ ਦੀ ਵਟਸਐਪ ਤੇ ਹੀ ਪਾਇਆ ਸਾਰਿਆਂ ਨੂੰ 6 ਤੋਂ 8 ਸੰਗਤਾਂ ਪਹੁੰਚਣਗੀਆਂ ਸਪਾਈ ਗੁਰੂ ਜੀ ਕਾ ਸਾਹਿਬਾ